ਰਹੀ ਗੱਲ ਮਲੂਕਾ ਜੀ ਦੀ ਨੂੰਹ ਦੀ, ਮੈਂ ਬੀਬਾ ਜੀ ਨੂੰ ਇਹੋ ਗੱਲ ਕਹਿਣਾ ਚਾਹੁੰਦਾ ਕਿ ਮੈਡਮ ਜੀ, ਤੁਸੀਂ ਐਡੀ ਵੱਡੀ ਪੋਸਟ ਤੇ ਬੈਠੇ ਸੀ, ਉੱਥੋਂ ਲੋਕਾਂ ਦੇ ਬਹੁਤ ਵੱਡੇ ਭਲੇ ਕਰ ਸਕਦੇ ਸੀ। ਮਾਨ ਸਾਹਿਬ ਨੇ ਉਹੀ ਗੱਲ ਕਹਿ ਕੇ ਕਿਹਾ ਵੀ ਜਾਣਾ ਇੰਨਾ ਸੌਖਾ ਨਹੀਂ ਹੈਗਾ, ਬਹੁਤ ਕੋਈ ਇਹਦਾ ਪ੍ਰੋਟੋਕਾਲ ਹੁੰਦਾ ਹੈ ਜਾਂ ਇਹਦਾ ਕੋਈ ਸਿਸਟਮ ਹੁੰਦਾ ਹੈ ਅਸਤੀਫਾ ਦੇਣ ਦਾ, ਵੀ ਇੱਦਾਂ ਮਨਜ਼ੂਰ ਨਹੀਂ ਕੀਤਾ ਜਾਣਾ। ਉਹਨਾਂ ਨੂੰ ਈਡੀ ਦੇ ਡਰਾਵੇ ਦੇ ਨਾਲ, ਉਹਨਾਂ ਨੂੰ ਪ੍ਰਸ਼ਾਸਨ ਦੇ ਡਰਾਵੇ ਦੇ ਨਾਲ, ਉਹਨਾਂ ਨੂੰ ਢਾਹ ਕੇ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਬੀਜੇਪੀ ਦੀਆਂ ਜਿਹੜੀਆਂ ਚਾਲਾਂ ਨੇ, ਇਹਨਾਂ ਤੋਂ ਲੋਕ ਭਲੀ ਭਾਂਤ ਜਾਣੂ ਨੇ।
ਕਿਉਂਕਿ ਬਹੁਤ ਮੋਟੇ-ਮੋਟੇ ਦਿਮਾਗ ਵਾਲੇ ਇਹਨਾਂ ਦੇ ਹਰਜੀਤ ਸਿੰਘ ਗਰੇਵਾਲ ਵਰਗੇ ਵਿਚਾਰੇ ਇੱਥੇ ਬੈਠੇ ਨੇ, ਜਿਨ੍ਹਾਂ ਦੀ ਮੋਟੀ ਜਿਹੀ ਮੱਤ ਹੈ, ਮੈਂ ਸਿੱਧੀ ਜਿਹੀ ਪੰਜਾਬੀ 'ਚ ਗੱਲ ਕਹੂੰਗਾ, ਜਿਨ੍ਹਾਂ ਨੂੰ ਗੱਲ ਕਰਨ ਦਾ ਮੂੰਹ ਦਾ ਨਹੀਂ ਪਤਾ, ਸੁਰ ਦਾ ਨਹੀਂ ਪਤਾ। ਸਪੋਜ਼ ਕਰੋ ਚਲੋ ਕਿਸੇ ਦਾ ਧੀ ਪੁੱਤ ਅੱਜ ਨਸ਼ਾ ਕਰਦਾ, ਉਹ ਪਹਿਲਾਂ ਵੀ ਕਰਦਾ ਹੋਣਾ, ਉੱਥੇ ਪੰਜ ਮੁੰਡਿਆਂ ਤੇ ਇੱਕ ਕੁੜੀ ਦੇ ਨਾਲ ਜਾ ਕੇ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ। ਤੁਸੀਂ ਇਸ ਗੱਲ ਨੂੰ ਸਮਝੋ, ਇਹ ਗੱਲ ਕਿੱਥੇ ਜਾਂਦੀ ਹੈ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਝਟਕਾ ਲੱਗਿਆ ਅੱਜ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ ਸਿਕੰਦਰ ਸਿੰਘ ਮਲੂਕਾ, ਉਹਨਾਂ ਦੀ ਨੂੰਹ ਪਰਮਪਾਲ ਕੌਰ ਅਤੇ ਉਹਨਾਂ ਦੇ ਪੁੱਤਰ ਗੁਰਪ੍ਰੀਤ ਸਿੰਘ ਬੀਜੇਪੀ 'ਚ ਸ਼ਾਮਲ ਹੋਏ ਨੇ। ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਪਿਛਲੇ ਦਿਨੀਂ ਲਗਾਤਾਰ ਪਰਮਪਾਲ ਕੌਰ ਦੀ ਗੱਲਬਾਤ ਸਾਹਮਣੇ ਆ ਰਹੀ ਸੀ ਕਿ ਆਈਏਐਸ ਤੋਂ ਅਸਤੀਫਾ ਦਿੱਤਾ ਹੈ ਉਹਨਾਂ ਨੇ, ਅਸਤੀਫਾ ਦੇਣ ਤੋਂ ਬਾਅਦ ਉਹ ਬੀਜੇਪੀ 'ਚ ਸ਼ਾਮਲ ਹੋਣਗੇ। ਅੱਜ ਤੁਹਾਨੂੰ ਤਾਜ਼ਾ ਜਾਣਕਾਰੀ ਦਿੰਦੇ ਹਾਂ ਕਿ ਬੀਜੇਪੀ 'ਚ ਸ਼ਾਮਲ ਹੋ ਚੁੱਕੇ ਨੇ ਪਰਮਪਾਲ ਕੌਰ, ਸਿਕੰਦਰ ਸਿੰਘ ਮਲੂਕਾ ਦੀ ਨੂੰਹ ਆ, ਅਤੇ ਸਿਕੰਦਰ ਸਿੰਘ ਮਲੂਕਾ ਦੇ ਪੁੱਤਰ ਨੇ ਗੁਰਪ੍ਰੀਤ ਸਿੰਘ, ਕਿਉਂਕਿ ਸਿਕੰਦਰ ਸਿੰਘ ਮਲੂਕਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ, ਕੈਬਨਿਟ ਮੰਤਰੀ ਰਹੇ ਨੇ, ਵੱਡੇ ਲੀਡਰ ਨੇ। ਸੋ ਸਿਕੰਦਰ ਸਿੰਘ ਮਲੂਕਾ ਦਾ ਪੁੱਤਰ ਗੁਰਪ੍ਰੀਤ ਸਿੰਘ ਅਤੇ ਉਹਨਾਂ ਦੀ ਨੂੰਹ ਪਰਮਪਾਲ ਕੌਰ, ਆਈਏਐਸ ਆਫੀਸਰ ਸੀ ਉਹ, ਉਹਨਾਂ ਨੇ ਅਸਤੀਫਾ ਦਿੱਤਾ ਤੇ ਉਸ ਤੋਂ ਬਾਅਦ ਉਹ ਬੀਜੇਪੀ 'ਚ ਸ਼ਾਮਲ ਹੋਏ ਨੇ। ਉਸ ਤੋਂ ਬਾਅਦ ਲਗਾਤਾਰ ਤੁਹਾਨੂੰ ਜਾਣਕਾਰੀ ਇਹ ਵੀ ਦਿੰਦੇ ਹਾਂ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ Facebook ਤੇ ਪੋਸਟ ਅਪਲੋਡ ਕੀਤੀ, ਟਵੀਟ ਕੀਤਾ ਕਿ ਪਰਮਪਾਲ ਕੌਰ ਜੀ, ਆਈਏਐਸ ਅਫਸਰ ਦੇ ਤੌਰ ਤੇ ਅਸਤੀਫਾ ਪੰਜਾਬ ਸਰਕਾਰ ਵੱਲੋਂ ਮਨਜ਼ੂਰ ਨਹੀਂ ਕੀਤਾ ਗਿਆ। ਬੀਬਾ ਜੀ, ਜਿੰਨੀ ਕਾਹਲੀ ਆਈਏਐਸ ਬਣਨ ਦੀ ਸੀ, ਛੱਡਣ ਵਾਸਤੇ ਕੋਈ ਤੌਰ ਤਰੀਕੇ ਨੇ, ਕਿਰਪਾ ਕਰਕੇ ਅਸਤੀਫਾ ਦੇਣ ਦੇ ਤਰੀਕੇ ਸਮਝੋ, ਨਹੀਂ ਤਾਂ ਸਾਰੀ ਉਮਰ ਦੀ ਕਮਾਈ ਖਤਰੇ 'ਚ ਪੈ ਸਕਦੀ ਹੈ। ਸੋ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ Facebook ਪੋਸਟ ਅਪਲੋਡ ਕੀਤੀ ਹੈ, ਟਵੀਟ ਕੀਤਾ, ਜਾਣਕਾਰੀ ਦਿੱਤੀ ਆ ਕਿ ਆਈਏਐਸ ਤੇ ਅਸਤੀਫਾ ਤਾਂ ਤੁਸੀਂ ਦਿੱਤਾ, ਪਰ ਪੰਜਾਬ ਸਰਕਾਰ ਨੇ ਤੁਹਾਡਾ ਅਸਤੀਫਾ ਮਨਜ਼ੂਰ ਹਜੇ ਤੱਕ ਨਹੀਂ ਕੀਤਾ ਅਤੇ ਤੁਸੀਂ ਜ਼ਿਆਦਾ ਕਾਹਲੀ ਕਰ ਗਏ ਬੀਜੇਪੀ 'ਚ ਜਾਣ ਦੀ, ਕਿ ਦੇਖਿਓ ਕਿਤੇ ਸਾਰੀ ਉਮਰ ਭਰ ਦੀ ਕਮਾਈ ਤੇ ਤੁਸੀਂ ਆਪਣੀ ਹੀ ਲੱਤ ਮਾਰ ਦੇਵੋ, ਆਪਣਾ ਹੀ ਕਿਤੇ ਨਾ ਕਿਤੇ ਵੱਡਾ ਨੁਕਸਾਨ ਕਰਾ ਲਵੋ। ਸੋ ਵੱਡੀ ਖਬਰ ਇਹ ਆ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਨਸੀਹਤ ਦਿੱਤੀ ਆ ਕਿ ਪਹਿਲਾਂ ਹੀ ਇੰਨੀ ਜਾਣ ਦੀ ਕਾਹਲੀ ਕਿਉਂ ਸੀ, ਤੁਸੀਂ ਆਈਏਐਸ ਆਫੀਸਰ ਸੀ, ਸੋ ਵੱਡੇ ਅਹੁਦੇ ਨੂੰ ਤੁਸੀਂ ਪਹਿਲਾਂ ਅਸਤੀਫਾ ਦਿੱਤਾ, ਉਸ ਤੋਂ ਬਾਅਦ ਬੀਜੇਪੀ 'ਚ ਸ਼ਾਮਲ ਹੋਏ, ਪਰ ਤੁਹਾਡਾ ਅਸਤੀਫਾ ਮਨਜ਼ੂਰ ਨਹੀਂ ਹੋਇਆ। ਉਸ ਤੋਂ ਬਾਅਦ ਵੱਖੋ ਵੱਖਰੇ ਕਮੈਂਟ ਵੀ ਆ ਰਹੇ ਨੇ।
ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਗੁਰਪ੍ਰੀਤ ਸਿੰਘ ਆਲੋਅਰਕ ਫੌਜੀ ਅਤੇ ਲਵਲੀ ਕਾਕੜਾ ਸਾਡੇ ਨਾਲ ਮੌਜੂਦ ਨੇ, ਕਰਾਂਗੇ ਗੱਲਬਾਤ। ਆਲੋਅਰਕ ਸਾਹਿਬ, ਕਿਵੇਂ ਦੇਖਦੇ ਹੋ ਸਾਰੇ ਮਾਮਲੇ ਨੂੰ? ਕਿਉਂਕਿ ਨਾਲ ਦੀ ਨਾਲ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦਾ ਟਵੀਟ ਆਇਆ ਅਤੇ ਸਿਕੰਦਰ ਸਿੰਘ ਮਲੂਕਾ ਸੀਨੀਅਰ ਲੀਡਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦੀ ਨੂੰਹ, ਉਹਨਾਂ ਦੇ ਪੁੱਤਰ ਅੱਜ ਬੀਜੇਪੀ 'ਚ ਸ਼ਾਮਲ ਹੋਏ ਨੇ, ਵੱਡੇ ਅਹੁਦੇ ਨੂੰ ਛੱਡ ਕੇ ਬੀਜੇਪੀ ਜੁਆਇਨ ਕੀਤੀ ਹੈ। ਕਿਵੇਂ ਦੇਖਦੇ ਹੋ ਸਾਰੇ ਮਸਲੇ ਨੂੰ?
ਦੇਖੋ, ਵੱਡੇ ਅਹੁਦੇ ਨੂੰ ਤੁਸੀਂ ਕਿਹਾ ਛੱਡ ਕੇ ਬੀਜੇਪੀ ਜੁਆਇਨ ਕੀਤੀ ਹੈ। ਪਹਿਲੀ ਗੱਲ ਤਾਂ ਇਹ ਜਿਹੜੀਆਂ ਬੀਜੇਪੀ ਦੀਆਂ ਹਰਕਤਾਂ ਨੇ, ਇਹ ਜਿਹੜੇ ਸਿਸਟਮ ਵਾਸਤੇ ਬੀਜੇਪੀ ਲੱਗੀ ਹੋਈ ਹੈ ਕਿ ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਰਵਾਇਤੀ ਪਾਰਟੀਆਂ ਨੇ, ਉਹਨਾਂ ਚੋਂ ਵੱਡੇ ਲੀਡਰਾਂ ਨੂੰ ਢਾਹ ਲਓ, ਧੱਕੇ ਨਾਲ ਜੁਆਇਨ ਕਰਵਾ ਲਓ, ਇੱਕ ਲੋਕਤੰਤਰ ਦਾ ਜਿੱਡਾ ਵੀ ਘਾਣ ਹੋ ਸਕਦਾ ਉਹ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਈਡੀ ਦੇ ਡਰਾਵੇ ਦੇ ਨਾਲ, ਉਹਨਾਂ ਨੂੰ ਪ੍ਰਸ਼ਾਸਨ ਦੇ ਡਰਾਵੇ ਦੇ ਨਾਲ ਉਹਨਾਂ ਨੂੰ ਢਾਹ ਕੇ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਬੀਜੇਪੀ ਦੀਆਂ ਜਿਹੜੀਆਂ ਚਾਲਾਂ ਨੇ, ਇਹਨਾਂ ਤੋਂ ਲੋਕ ਭਲੀ ਭਾਂਤ ਜਾਣੂ ਨੇ ਤੇ ਇਹਨਾਂ ਦਾ ਕੋਈ ਬਹੁਤਾ ਅਸਰ ਹੋਣ ਵਾਲਾ ਨਹੀਂ ਲੱਗਦਾ ਹੈਗਾ।
ਬਿਲਕੁਲ, ਵੈਸੇ ਵੱਡਾ ਅਹੁਦਾ, ਆਈਏਐਸ ਆਫੀਸਰ, ਡਿਪਟੀ ਕਮਿਸ਼ਨਰ ਰਹੇ ਨੇ, ਸੋ ਹੁਣ ਵੀ ਡਿਪਟੀ ਕਮਿਸ਼ਨਰ ਸੀ ਉਹ ਪਲੈਨਿੰਗ ਬੋਰਡ ਡਿਪਾਰਟਮੈਂਟ ਦੇ। ਕੀ ਲੱਗਦਾ ਤੁਹਾਨੂੰ ਵੀ ਕਿਵੇਂ ਦਾ ਸਿਸਟਮ ਰਹਿਣ ਵਾਲਾ? ਉਹਨਾਂ ਨੇ ਪਹਿਲਾਂ ਤਾਂ ਆਪਣੀ ਇੰਨੀ ਵੱਡੀ ਕੁਰਸੀ ਕਿਉਂ ਛੱਡੀ, ਇੰਨੀ ਲਾਲਸਾ ਬੀਜੇਪੀ ਜਾਣ ਦੀ, ਕਾਰਨ ਕੀ ਬਣ ਸਕਦੇ ਨੇ ਇਹ?
ਦੇਖੋ ਮਾਝਾ ਸਾਹਿਬ, ਗੱਲ ਇਸ ਤਰ੍ਹਾਂ ਹੈ, ਬੜੀ ਵੱਡੀ ਕੁਰਸੀ ਸੀ, ਹੈ ਨਾ, ਬੜੀ ਵੱਡੀ, ਮਤਲਬ ਜੇ ਚਾਹੁੰਦੇ ਉਹ ਐਡੀ ਵੱਡੀ ਕੁਰਸੀ ਤੇ ਬਹਿ ਕੇ ਲੋਕਾਂ ਦੀ ਸੇਵਾ, ਉਹ ਜਿਹੜੀ ਜੇ ਆਪਾਂ ਸੋਚੀਏ ਵੀ ਉਹ ਸੇਵਾ ਦੇ ਲਈ ਜੁਆਇਨ ਕੀਤੀ ਹੈ ਉਹਨਾਂ ਨੇ ਬੀਜੇਪੀ ਜਾਂ ਟਿਕਟ ਲੈਣ ਦੇ ਲਈ ਬੀਜੇਪੀ ਜੁਆਇਨ ਕੀਤੀ ਹੈ, ਕੋਈ ਸੇਵਾ ਸੂਬਾ ਦਾ ਕੋਈ ਉਹਨਾਂ ਦੇ ਮਨੋਰਥ ਨਹੀਂ ਹੈਗਾ। ਮੈਂ ਇੱਥੇ ਆਪਣੀ ਸਰਕਾਰ ਦੀ ਗੱਲ ਕਰੂੰਗਾ। ਅਸੀਂ ਨੇ ਵੱਡੇ ਵੱਡੇ, ਜਿਵੇਂ ਜਦੋਂ ਸਰਕਾਰ ਬਣਦੀ ਹੈ ਤਾਂ ਉਹਨਾਂ ਦੀਆਂ ਤਬਾਦਲੇ ਕਰਕੇ, ਉਹਨਾਂ ਦੀਆਂ ਬਦਲੀਆਂ ਇੱਧਰ ਉੱਧਰ ਚੱਕ ਕੇ, ਉਹਨਾਂ ਨੂੰ ਖੱਜਲ ਖੁਆਰ ਕਰਕੇ, ਉਹਨਾਂ ਨੂੰ ਗੁਲਾਮ ਬਣਾ ਕੇ ਕੋਸ਼ਿਸ਼ ਕਰੀ ਜਾਂਦੀ ਹੈ ਕਿ ਇਹ ਹਰੇਕ ਸਰਕਾਰ ਦੇ ਮੁਤਾਬਕ, ਸਾਡੀ ਸਰਕਾਰ ਦੇ ਮੁਤਾਬਕ ਕੰਮ ਕਰਨ, ਅਦਲਾ ਬਦਲੀ, ਉਥਲ ਪੁਥਲ ਦਾ ਸਿਸਟਮ ਫੋਲੋ ਕੀਤਾ ਜਾਂਦਾ ਹੈ। ਪਰ ਜਿਹੜੀ ਸਾਡੀ ਸਰਕਾਰ ਦੀ ਮਨਸ਼ਾ ਹੈ ਜਾਂ ਜਿਹੜੀ ਸਾਡੀ ਸਰਕਾਰ ਦਾ ਕੰਮ ਕਰਨ ਦਾ ਤਰੀਕਾ ਹੈ ਜਾਂ ਭਗਵੰਤ ਸਿੰਘ ਮਾਨ ਜੀ ਦਾ ਤਰੀਕਾ ਹੈ ਕੰਮ ਕਰਨ ਦਾ, ਉਹਨਾਂ ਦਾ ਇਹ ਸੀ ਕਿ ਅਸੀਂ ਇੱਕ ਇਹੋ ਜਿਹਾ ਸਾਫ਼ ਸੁਥਰਾ ਪ੍ਰਸ਼ਾਸਨ, ਇਹੋ ਜਿਹਾ ਸਾਫ਼ ਸੁਥਰਾ ਰਾਜ ਦੇਣਾ ਚਾਹੁੰਦੇ ਹਾਂ ਲੋਕਾਂ ਨੂੰ ਕਿ ਅਫਸਰ ਆਪਣੀਆਂ ਕੁਰਸੀਆਂ ਦੇ ਉੱਤੇ ਬੈਠ ਕੇ ਜਿੱਥੇ ਉਹਨਾਂ ਨੂੰ ਡਿਊਟੀਆਂ ਮਿਲੀਆਂ ਨੇ, ਲੋਕਾਂ ਦੇ ਕੰਮਾਂ ਨੂੰ ਹੱਲ ਕਰਨ, ਆਪਣੇ ਸਹੀ ਸਮੇਂ ਤੇ ਡਿਊਟੀ ਤੇ ਆਉਣ, ਲੋਕਾਂ ਦੀਆਂ ਮੁਸ਼ਕਲਾਂ ਸੁਣਨ, ਉਹਨਾਂ ਦੀਆਂ ਹੱਲ ਕਰਨ। ਸਾਡੀ ਸਰਕਾਰ ਨੇ ਬੜੀ ਆ, ਤੁਸੀਂ ਪਿੱਛੇ ਜੇ ਦੇਖਿਆ, ਆਪ ਦੀ ਸਰਕਾਰ ਆਪ ਦੇ ਦੁਆਰ, ਐਸਡੀਐਮ, ਡੀਸੀ ਲੈਵਲ ਤੱਕ ਦੇ ਅਫਸਰ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਭੇਜ ਤੇ ਉਤਾਰੇ, ਸਮਝ ਲਓ। ਤੇ ਉੱਥੋਂ ਸਾਡੀ ਸਰਕਾਰ ਦਾ ਮਨਸੂਬਾ ਜਿਹੜਾ ਸਾਡੀ ਸਰਕਾਰ ਦਾ ਕੰਮ ਕਰਨ ਦਾ ਤਰੀਕਾ ਹੈ, ਉਹ ਸਾਫ਼ ਹੈ ਕਿ ਅਸੀਂ ਕੰਮ ਕਰਨਾ ਚਾਹੁੰਦੇ ਹਾਂ ਤੇ ਇਹਨਾਂ ਅਫਸਰਾਂ ਤੋਂ ਕੰਮ ਕਰਵਾਉਣਾ ਚਾਹੁੰਦੇ ਹਾਂ। ਰਹੀ ਗੱਲ ਮਲੂਕਾ ਜੀ ਦੀ ਨੂੰਹ ਦੀ, ਮੈਂ ਬੀਬਾ ਜੀ ਨੂੰ ਇਹੋ ਗੱਲ ਕਹਿਣਾ ਚਾਹੁੰਦਾ ਕਿ ਮੈਡਮ ਜੀ, ਤੁਸੀਂ ਐਡੀ ਵੱਡੀ ਪੋਸਟ ਤੇ ਬੈਠੇ ਸੀ, ਉੱਥੋਂ ਲੋਕਾਂ ਦੇ ਬਹੁਤ ਵੱਡੇ ਭਲੇ ਕਰ ਸਕਦੇ ਸੀ, ਕਿਉਂਕਿ ਜਿੰਨੇ ਕੁ ਵੀ ਅਸੀਂ ਛੋਟੇ-ਮੋਟੇ, ਜਿੰਨਾ ਕੁ ਮੈਂ ਆਪਣੇ ਆਪ ਨੂੰ ਸਮਝਦਾ, ਅਸੀਂ ਰਾਜਨੀਤੀ ਨਾਲ ਟੱਚ ਹਾਂ। ਜਦੋਂ ਕਿਤੇ ਵੀ ਕਿਸੇ ਕੰਮ ਦੇ ਲਈ ਫੋਨ ਕਰਨਾ ਹੁੰਦਾ ਹੈ ਤਾਂ ਇਹਨਾਂ ਅਫਸਰਾਂ ਕੋਲ ਹੀ ਫੋਨ ਕਰਨਾ ਹੁੰਦਾ ਹੈ ਕਿ ਇਹਦਾ ਕੰਮ ਹੈ ਜੀ ਕਰ ਦਿਓ, ਜਾਂ ਇਹਦਾ ਚੀਜ਼ ਹੱਲ ਹੋਣ ਵਾਲੀ ਹੈ, ਇਹਦੀ ਸੁਣਵਾਈ ਨਹੀਂ ਹੁੰਦੀ। ਅਸੀਂ ਤਾਂ ਆਪ ਇਹਨਾਂ ਤੱਕ ਪਹੁੰਚ ਕਰਕੇ ਕੰਮ ਕਰਵਾਉਂਦੇ ਹਾਂ। ਇਹ ਐਡੀ ਵੱਡੀ ਕੁਰਸੀ ਛੱਡ ਕੇ, ਲੋਕਾਂ ਦੇ ਭਲੇ ਵਾਲੀ ਕੁਰਸੀ ਛੱਡ ਕੇ ਇਹ ਲੀਡਰੀ 'ਚ, ਰਾਜਨੀਤੀ 'ਚ ਆ ਕੇ ਕੀ ਕਰਨਾ ਚਾਹੁੰਦੇ ਨੇ, ਕੀ ਕਰਵਾਉਣਾ ਚਾਹੁੰਦੇ ਨੇ? ਇਹ ਵੀ ਮੰਨ ਲੈਂਦੇ, ਇਹ ਵੀ ਸਮਝ ਲੈਂਦੇ, ਜੇ ਕਿਸੇ ਗੈਰ ਰਾਜਨੀਤਿਕ ਪਰਿਵਾਰ ਨੂੰ ਇਹ ਬੀਬਾ ਜੀ ਸੰਬੰਧ ਰੱਖਦੇ ਹੁੰਦੇ ਵੀ ਗੈਰ ਰਾਜਨੀਤਿਕ ਪਰਿਵਾਰ ਨੂੰ ਸੰਬੰਧ ਰੱਖਦੇ ਨੇ, ਇਹਨਾਂ ਦੀ ਅਫਸਰਸ਼ਾਹੀ ਤੇ ਦਬਾਅ ਇੰਨਾ ਹੈ ਪੋਲੀਟੀਕਲ ਪਾਰਟੀ ਦਾ ਕਿ ਤੰਗ ਹੋ ਚੁੱਕੇ ਨੇ, ਉਹ 'ਚ ਘੁਟਨ ਮਹਿਸੂਸ ਕਰਦੇ ਨੇ। ਇਹ ਆਪ ਚਾਹੁੰਦੇ ਨੇ ਵੀ ਮੈਂ ਰਾਜਨੀਤੀ ਦੇ ਵਿੱਚ ਆਵਾਂ, ਮੈਂ ਲੀਡਰ ਬਣਾਂ ਤੇ ਮੈਂ ਉੱਥੋਂ ਲੋਕਾਂ ਨੂੰ ਇੱਕ ਵਧੀਆ ਸਾਫ਼ ਸੁਥਰਾ ਪ੍ਰਸ਼ਾਸਨ ਦੇ ਕੇ ਦਿਖਾਵਾਂ। ਆਪਾਂ ਤਾਂ ਵੀ ਸਮਝ ਲੈਂਦੇ। ਇਹ ਤਾਂ ਕਿੰਨੇ ਸਾਲਾਂ ਤੋਂ ਪਰਿਵਾਰ ਰਾਜਨੀਤੀ ਦੀਆਂ, ਅਕਾਲੀ ਦਲ ਦੀਆਂ ਸੁੱਖ ਸਹੂਲਤਾਂ ਹੰਢਾ ਰਿਹਾ ਹੈ। ਇਹ ਤਾਂ ਕਿੰਨੇ ਦਿਨ ਤੋਂ ਰਾਜਨੀਤੀ ਦੇ ਉਹਦੇ ਥੱਲੇ ਰਹਿ ਕੇ ਆਪਣਾ ਆਨੰਦ ਮਾਣ ਰਿਹਾ ਸੀ।
ਕੈਬਨਿਟ ਮੰਤਰੀ ਰਹੇ ਨੇ, ਵੱਡੇ ਰਾਜ ਭਾਗ ਭੋਗੇ ਨੇ ਕਿਤੇ ਨਾ ਕਿਤੇ ਇਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਗਾਤਾਰ 10 ਸਾਲ ਰਹੀ ਆ, ਵੱਡੇ ਅਹੁਦਿਆਂ ਤੇ ਰਹੇ ਨੇ। ਕੀ ਲੱਗਦਾ ਤੁਹਾਨੂੰ ਫਿਰ ਮਨਸਾ ਕੀ ਲੱਗਦੀ ਹੈ ਇਹਨਾਂ ਦੀ ਗੱਲਬਾਤ? ਤੁਸੀਂ ਵੀ ਕਹੀ ਆ ਕਿ ਜੇ ਸੇਵਾ ਕਰਨੀ ਹੁੰਦੀ ਤਾਂ ਉਸ ਕੁਰਸੀ ਤੇ ਬੈਠ ਕੇ ਵੀ ਸੇਵਾ ਕੀਤੀ ਜਾ ਸਕਦੀ ਹੈ ਲੋਕਾਂ ਦੀ, ਨਾ ਕਿ ਰਾਜਨੀਤੀ 'ਚ ਛਾਲ ਮਾਰ ਕੇ ਪਾਰਟੀਆਂ ਬਦਲ ਕੇ ਜੀ।
ਮਨਸਾ ਇਹਨਾਂ ਦੀ ਇੱਕੋ ਇੱਕ ਮਨਸਾ ਹੈ, ਮੈਨੂੰ ਜਿੱਥੇ ਤੱਕ ਲੱਗਦਾ ਹੈ, ਇਹਨਾਂ ਨੂੰ ਖਤਰਾ ਹੈ ਵੀ ਜਿਹੜੇ ਹੁਣ ਕਰਪਸ਼ਨ ਦੇ ਧੰਦੇ ਸੀ ਉਹ ਕਿਤੇ ਨਾ ਕਿਤੇ, ਜੇ ਮੈਂ ਦੂਜੇ ਤਰੀਕੇ ਨਾਲ ਸੋਚਾਂ, ਪਹਿਲਾਂ ਤਾਂ ਬੀਜੇਪੀ ਦੀਆਂ ਜਿਹੜੀਆਂ ਗੈਰ ਕਾਨੂੰਨੀ ਜਾਂ ਜਿਹੜੀਆਂ ਨਜਾਇਜ਼ ਰੇਡਾਂ ਨੇ ਉਹ ਹੈ। ਦੂਸਰਾ ਜੇ ਇਹਨਾਂ ਬਾਰੇ ਸੋਚਾਂ ਤਾਂ ਜਿਹੜੀ ਇਹਨਾਂ ਨੇ ਕਮਾਈ ਕਰ ਰੱਖੀ ਹੈ, ਜਿਵੇਂ ਆਪਾਂ ਨੇ ਮਾਨ ਸਾਹਿਬ ਦਾ ਟਵੀਟ ਦੇਖਿਆ, ਜਿਹੜੀ ਗੈਰ ਕਾਨੂੰਨੀ ਕਮਾਈ ਕਰ ਰੱਖੀ ਹੈ, ਆਪਣੇ ਮਹਿਲ ਮੁਨਾਰੇ ਸਜਾ ਰੱਖੇ ਨੇ, ਇਹਨਾਂ ਨੂੰ ਕਿਤੇ ਨਾ ਕਿਤੇ ਡਰ ਇਹ ਪੈਦਾ ਹੋ ਗਿਆ ਵੀ ਕਿਸੇ ਦੀ ਜਾ ਕੇ ਹਾਰ ਮੰਨ ਲਓ, ਉਹਦੀ ਛਤਰ ਛਾਇਆ ਦੇ ਹੇਠ ਖੜ੍ਹੇ ਹੋ ਜਾਓ ਤੇ ਆਪਾਂ ਉੱਥੇ ਬੈਠ ਕੇ ਆਨੰਦ ਲਓ, ਜਿਹੜਾ ਕੁਛ ਇਕੱਠਾ ਕਰਨਾ ਸੀ ਉਹ ਤਾਂ ਕਰ ਲਿਆ। ਪਰ ਮੈਂ ਇੱਥੇ ਤੁਹਾਡੇ ਚੈਨਲ ਦੇ ਰਾਹੀਂ ਦੱਸਣਾ ਚਾਹੁੰਦਾ, ਮੈਂ ਜਿੰਨਾ ਕੁ ਜਾਣਕਾਰੀ ਰੱਖਦਾ, ਕਿਉਂਕਿ ਮੈਂ ਇੱਕ ਫੌਜੀ ਹਾਂ, ਮੈਂ ਜਦੋਂ ਇੱਕ ਅਸੀਂ ਟ੍ਰੇਨਿੰਗ ਕੀਤੀ ਹੈ, ਪਹਿਲਾਂ ਬੇਸਿਕ ਟ੍ਰੇਨਿੰਗ ਕੀਤੀ ਹੈ 6 ਮਹੀਨੇ ਦੀ, ਫਿਰ ਉਸ ਤੋਂ ਬਾਅਦ ਟ੍ਰੇਡ ਦੀ ਟ੍ਰੇਨਿੰਗ ਹੁੰਦੀ ਹੈ, ਐਡਵਾਂਸ ਟ੍ਰੇਨਿੰਗ, ਵੈਪਨ ਦੀ ਟ੍ਰੇਨਿੰਗ ਹੁੰਦੀ ਹੈ, ਉਸ ਤੋਂ ਬਾਅਦ ਅਗਲੀਆਂ ਟ੍ਰੇਨਿੰਗਾਂ ਹੋਰ ਨੇ, ਉਸ ਤੋਂ ਬਾਅਦ ਜੇ ਹੋਰ ਪ੍ਰਮੋਸ਼ਨਾਂ ਲੈਣੀਆਂ ਨੇ, ਹੋਰ ਸਾਲ-ਸਾਲ 6-6 ਮਹੀਨਿਆਂ ਦੀਆਂ ਟ੍ਰੇਨਿੰਗਾਂ ਨੇ, ਤਾਂ ਇਹਨਾਂ ਦੇ ਲਈ ਸਕੂਲ ਬਣੇ ਹੋਏ ਨੇ, ਗੌਰਮੈਂਟ ਇਹਨਾਂ ਦੇ ਲਈ ਖਰਚਾ ਕਰਦੀ ਹੈ। ਇੱਕ ਸਿਪਾਹੀ ਨੂੰ ਤਿਆਰ ਕਰਨ ਦੇ ਲਈ ਲੱਖਾਂ, ਉਹਦੀ ਤਨਖਾਹ ਉਨੀ ਨਹੀਂ ਹੁੰਦੀ ਜਿੰਨਾ ਉਹਨੂੰ ਤਿਆਰ ਕਰਨ ਦੇ ਲਈ ਖਰਚਾ ਹੋ ਜਾਂਦਾ ਇੱਕ ਸਿਪਾਹੀ ਤੇ। ਇਸੇ ਕਰਕੇ ਆਰਮੀ ਦੇ ਵਿੱਚ ਇੱਕ ਰੂਲ ਹੈ ਵੀ 17 ਸਾਲ ਤੋਂ ਘੱਟ ਉਮਰ ਦੇ ਨੂੰ ਪੈਨਸ਼ਨ ਜਾਣ ਨਹੀਂ ਦੇਣਾ ਹੈਗਾ, ਘੱਟੋ ਘੱਟ ਇੰਨੀ ਨੌਕਰੀ ਕਰਨੀ ਜ਼ਰੂਰੀ ਹੈ। ਪਰ 17 ਸਾਲ ਤੋਂ ਬਾਅਦ ਵੀ ਜਦੋਂ ਕੋਈ ਵਧੀਆ ਕੰਮ ਕਰਨ ਵਾਲਾ, ਵਧੀਆ ਡਿਊਟੀ ਕਰਨ ਵਾਲਾ ਸਿਪਾਹੀ ਅਰਜ਼ੀ ਦਿੰਦਾ ਹੈ, ਤਾਂ ਉਹਦੀਆਂ ਵੀ ਅਰਜ਼ੀਆਂ ਨਾਮਨਜ਼ੂਰ ਕੀਤੀਆਂ ਜਾਂਦੀਆਂ ਨੇ, ਤਾਂ ਕਿ ਵੀ ਇਹੋ ਜਿਹਾ ਸਿਪਾਹੀ ਤਿਆਰ ਕਰਨਾ, ਇਹੋ ਜਿਹਾ ਹੋਰ ਬਣਾਉਣਾ ਬੜਾ ਮੁਸ਼ਕਲ ਹੈ, ਬੜੇ ਲੰਬੇ, ਬੜੇ ਵੱਡੇ ਖਰਚੇ ਨੇ, ਤਾਂ ਉੱਥੇ ਇਹ ਸਭ ਕੁਝ ਸੋਚਿਆ ਜਾਂਦਾ। ਤਾਂ ਮੈਂ ਇੱਧਰ ਆਉਣਾ ਚਾਹੁੰਦਾ ਵੀ ਇਹਨਾਂ ਨੂੰ ਵੀ ਤਿਆਰ ਕਰਨ ਦੇ ਲਈ ਸਰਕਾਰਾਂ ਦਾ ਬੜਾ ਵੱਡਾ ਖਰਚ ਹੁੰਦਾ ਹੈ। ਮੈਂ ਬਹੁਤੀ ਵੱਡੀ ਜਾਣਕਾਰੀ ਨਹੀਂ ਰੱਖਦਾ ਇਹ ਇਸ ਰੈਂਕ ਦੀ ਵੀ ਕਿੰਨਾ ਕੁ ਵੱਡਾ ਖਰਚਾ ਹੋ ਜਾਂਦਾ, ਇਸੇ ਕਰਕੇ ਮੈਂ ਆਰਮੀ ਦੀ ਉਦਾਹਰਨ ਦਿੱਤੀ ਹੈ। ਸੋ ਕਿਤੇ ਨਾ ਕਿਤੇ ਵੱਡਾ ਖਰਚਾ ਹੁੰਦਾ ਹੈ। ਇਹ ਮਾਨ ਸਾਹਿਬ ਨੇ ਉਹੀ ਗੱਲ ਕਹਿ ਕੇ ਕਿਹਾ ਵੀ ਜਾਣਾ ਇੰਨਾ ਸੌਖਾ ਨਹੀਂ ਹੈਗਾ, ਬਹੁਤ ਕੋਈ ਇਹਦਾ ਪ੍ਰੋਟੋਕਾਲ ਹੁੰਦਾ ਹੈ ਜਾਂ ਇਹਦਾ ਕੋਈ ਸਿਸਟਮ ਹੁੰਦਾ ਅਸਤੀਫਾ ਦੇਣ ਦਾ, ਵੀ ਇੱਦਾਂ ਮਨਜ਼ੂਰ ਨਹੀਂ ਕੀਤਾ ਜਾਣਾ। ਮੈਂ ਤੁਹਾਨੂੰ ਇੱਥੇ ਇਹ ਵੀ ਦੱਸਣਾ ਚਾਹੁੰਦਾ, ਇਹ ਉਹੀ ਨੂੰਹ ਹੈ ਅਕਾਲੀ ਦਲ ਪਰਿਵਾਰ ਦੀ ਜਿਹਨੂੰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਉੱਥੋਂ ਚੱਕ ਕੇ IAS ਬਣਾਇਆ ਸੀ। ਮਤਲਬ ਉਹਨਾਂ ਦੇ ਤਰਸ ਦੇ ਆਧਾਰ ਤੇ ਲਾ ਲਓ ਜਾਂ ਉਹਨਾਂ ਦੀ ਮਤਲਬ ਹਾਜ਼ਰ ਗੁਲਾਮੀ ਕਰਦੇ ਸੀਗੇ, ਉੱਥੋਂ ਇਹ IAS ਬਣੇ ਨੇ, ਤਾਂ ਸ਼ਾਇਦ ਇਸੇ ਕਰਕੇ ਇਹਨਾਂ ਨੂੰ ਮੈਨੂੰ ਲੱਗਦਾ ਵੀ ਛੱਡਣ 'ਚ ਵੀ ਕੋਈ ਦਿੱਕਤ ਨਹੀਂ ਆ ਰਹੀ ਹੈਗੀ।
ਠੀਕ ਹੈ, ਬਿਲਕੁਲ। ਪਰ ਤੁਹਾਨੂੰ ਕੀ ਲੱਗਦਾ, ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਲਗਾਤਾਰ ਇੱਕ ਪੋਸਟ ਅਪਲੋਡ ਕੀਤੀ ਆ, ਪੋਸਟ ਕੀਤੀ ਆ ਉਹ ਕਿ ਐਵੇਂ ਦੇ ਤੌਰ ਤਰੀਕੇ ਸਹੀ ਨਹੀਂ, ਕਿ ਅਸੀਂ ਮਨਜ਼ੂਰ ਨਹੀਂ ਕੀਤਾ, ਮਨਜ਼ੂਰ ਕਰਨਾ ਸੀ ਪਹਿਲਾਂ ਥੋੜ੍ਹਾ ਜਿਹਾ। ਤੁਹਾਨੂੰ ਨਹੀਂ ਲੱਗਦਾ ਵੀ ਟਾਈਮ ਲੈਣਾ ਸੀ, ਵੀ ਜਦੋਂ ਮਨਜ਼ੂਰ ਹੋ ਜਾਂਦਾ ਪੰਜਾਬ ਸਰਕਾਰ ਵੱਲੋਂ ਫੇਰ ਇਹ ਸਟੈਪ ਚੱਕਣਾ ਸੀ?
ਬਿਲਕੁਲ ਟਾਈਮ ਲੈਣਾ ਵੀ ਬਣਦਾ ਸੀ। ਦੂਸਰਾ ਨਾ ਅਸਲ 'ਚ ਇਹਨਾਂ ਨੂੰ ਅੱਜ ਤੱਕ ਇਹਨਾਂ ਅਫਸਰਾਂ ਨੂੰ ਜਾਂ ਇਹਨਾਂ ਦੇ ਜਿਹੜੇ ਘਪਲੇਬਾਜ਼ ਲੋਕ ਨੇ, ਇਹਨਾਂ ਨੂੰ ਇਹੋ ਜਿਹਾ ਮੁੱਖ ਮੰਤਰੀ ਅੱਜ ਤੱਕ ਮਿਲਿਆ ਹੀ ਨਹੀਂ ਸੀ। ਸਾਰੇ ਸਾਂਝਾਂ ਗਾਂਢਾਂ ਵਾਲੇ ਚੱਲਦੇ ਸੀਗੇ। ਇਹ ਮੁੱਖ ਮੰਤਰੀ ਹੀ ਹੁਣ ਮਿਲਿਆ ਇਹਨਾਂ ਨੂੰ, ਪੰਜਾਬ ਦੇ ਲੋਕਾਂ ਦਾ ਹਿਤੈਸ਼ੀ ਮੁੱਖ ਮੰਤਰੀ, ਪੰਜਾਬ ਦੇ ਲੋਕਾਂ ਦੀ ਕਮਾਈ ਦੇ ਉੱਤੇ ਪਹਿਰਾ ਦੇਣ ਵਾਲਾ, ਪੰਜਾਬ ਦੀ ਜਾਇਦਾਦ ਦੇ ਉੱਤੇ ਪਹਿਰਾ ਦੇਣ ਵਾਲਾ ਇਹ ਮੁੱਖ ਮੰਤਰੀ ਹੁਣ ਮਿਲਿਆ। ਇਹਨਾਂ ਦੇ ਜਿਹੜੇ ਇਹ ਨੇ, ਜਿਹੜੇ ਆ ਮਨੋਰਥ ਨੇ ਇਹਨਾਂ ਦੇ ਕਮਾਈਆਂ ਕਰਨ ਦੇ, ਇਹ ਖਤਮ ਹੋ ਚੁੱਕੇ ਨੇ।
ਬਿਲਕੁਲ। ਲਵਲੀ ਜੀ, ਕਿਵੇਂ ਦੇਖਦੇ ਹੋ, ਬਹੁਤ ਵੱਡੇ ਵੱਡੇ ਫੇਰ ਬਦਲ, ਵੋਟਾਂ ਨੇੜੇ ਆ ਰਹੀਆਂ ਨੇ, ਜਿਉਂ-ਜਿਉਂ ਜਿਹੜੇ ਵੱਡੇ ਲੀਡਰ ਨੇ, ਵੱਡੇ ਪਰਿਵਾਰ ਨੇ, ਉਹ ਇੱਕ ਪਾਰਟੀ ਨੂੰ ਛੱਡ ਕੇ ਜਿਹੜੀ 'ਚ ਬਹੁਤ ਰਾਜ ਭਾਗ ਭੋਗੇ ਨੇ ਉਹਨਾਂ ਨੇ, ਉਹਨੂੰ ਛੱਡ ਕੇ ਦੂਜੀਆਂ ਪਾਰਟੀਆਂ 'ਚ ਜਾ ਰਹੇ ਨੇ, ਚਾਹੇ ਉਹ ਵੱਡੇ ਵੱਡੇ ਲੀਡਰ ਨੇ, ਚਾਹੇ ਆਫੀਸਰ ਨੇ, ਜਿਵੇਂ ਪਰਮਪਾਲ ਕੌਰ IAS officer ਸੀ, ਕਿਵੇਂ ਉਹਨਾਂ ਨੇ ਰਿਜ਼ਾਈਨ ਕੀਤਾ ਤੇ BJP 'ਚ ਸ਼ਾਮਲ ਹੋਏ ਨੇ।
ਬੜਾ ਇੱਕ ਹਾਸੋਹੀਣਾ ਜਿਹੜਾ ਅੱਜ ਫੇਰ ਬਦਲ ਹੋਇਆ ਹੈ, ਅਕਾਲੀ ਦਲ ਛੱਡ ਕੇ BJP ਦੇ ਵਿੱਚ ਜਾਣਾ ਕੌਰ ਜੀ ਦਾ, ਔਰ IAS ਅਫਸਰ ਤਾਇਨਾਤ ਸੀਗੇ। ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਦੱਸਿਆ ਆਪਣੇ ਪੇਜ ਦੇ ਉੱਪਰ ਕਿ ਘੱਟ ਜਾਣਕਾਰੀ ਜਿਹੜੀ ਹੁੰਦੀ ਹੈ ਉਹ ਬੰਦੇ ਲਈ ਹਾਨੀਕਾਰਕ ਹੁੰਦੀ ਹੈ। ਜੇ ਬੀਬਾ ਜੀ ਤੁਸੀਂ ਲੜਨਾ ਸੀ, ਜੇ ਤੁਹਾਡੀ ਕੋਈ ਤਿਆਰੀ ਸੀ, ਤੁਸੀਂ ਸਮਾਂ ਬਹੁਤ ਸੀ ਪਹਿਲਾਂ, ਤੁਸੀਂ ਬਹੁਤ ਸਮਾਂ ਸੀ ਪਹਿਲਾਂ, ਤੁਸੀਂ ਪਹਿਲਾਂ ਅਸਤੀਫਾ ਦਿਓ, ਇੱਕ ਤਰੀਕੇ ਨਾਲ ਪ੍ਰੋਟੋਕੋਲ ਦੇ ਅਨੁਸਾਰ ਤੁਸੀਂ ਆਪਣਾ ਅਸਤੀਫਾ ਦਿਓ, ਤੁਸੀਂ ਆਪਣੀ ਉਸ ਚੀਜ਼ ਦੀ ਤਿਆਰੀ ਕਰੋ। ਪਰ ਦੁੱਖ ਇਸ ਗੱਲ ਦਾ ਹੁੰਦਾ ਹੈ ਕਿ ਲੋਕਾਂ ਦੀ ਖੇਤਰੀ ਪਾਰਟੀ ਕਹਾਉਣ ਵਾਲੀ ਪਾਰਟੀ, ਕਿਸਾਨਾਂ ਦੇ ਪਿੱਠ ਦੇ ਵਿੱਚ ਛੁਰਾ ਮਾਰਨ ਵਾਲੀ ਪਾਰਟੀ, ਜਿਹੜੀ ਕਿਸਾਨਾਂ ਦੀ ਹਿਤੈਸ਼ੀ ਕਹਾਉਂਦੀ ਸੀ, ਉਹਨਾਂ ਦੀ ਕਹਿੰਦੀ ਸੀ ਅਸੀਂ ਰੱਖਿਆ ਕਰਦੇ ਹਾਂ, ਅੱਜ ਉਸੇ ਪਾਰਟੀ ਦੇ ਵਿੱਚ ਉਹ ਖੇਤਰੀ ਪਾਰਟੀ ਦੀ ਇੱਕ ਨੂੰਹ ਅੱਜ ਬੀਜੇਪੀ ਜੁਆਇਨ ਕੀਤਾ, ਬਹੁਤ ਵੱਡਾ ਕਿਸਾਨਾਂ ਦੇ ਨਾਲ, ਸਾਡੇ ਕਿਸਾਨ ਵੀਰਾਂ ਨਾਲ, ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡੀ ਗਦਾਰੀ ਕੀਤੀ ਆ। ਲੋਕ ਬਹੁਤ ਤਕੜਾ ਜਵਾਬ ਦੇਣਗੇ ਇਸ ਬੀਜੇਪੀ ਦਾ ਔਰ ਪੰਜਾਬ ਐਂਟਰੀ ਦਾ।
ਨਹੀਂ, ਤੁਹਾਨੂੰ ਕੀ ਲੱਗਦਾ, ਇੱਕ ਪਾਸੇ ਬੀਜੇਪੀ ਦਾ ਵਿਰੋਧ ਹੋ ਰਿਹਾ ਪੂਰੇ ਪੰਜਾਬ 'ਚ, ਬੀਜੇਪੀ ਦੇ ਉਮੀਦਵਾਰ ਨੇ ਕਾਲੀਆਂ ਝੰਡੀਆਂ ਦਿਖਾ ਰਹੇ ਨੇ, ਕਿਸਾਨ ਉੱਥੇ ਉਹਨਾਂ ਦਾ ਵਿਰੋਧ ਕਰ ਰਹੇ ਨੇ ਬਹੁਤ ਵੱਡੇ ਤਰੀਕੇ ਨਾਲ, ਇੱਕ ਪਾਸੇ ਬੀਜੇਪੀ ਦੀ ਜੁਆਇਨਿੰਗ ਹੋ ਰਹੀ ਆ। ਕੀ ਲੱਗਦਾ, ਮਲੂਕਾ ਪਰਿਵਾਰ ਹੁਣ ਜਦੋਂ ਬੀਜੇਪੀ 'ਚ ਵਗ ਗਿਆ, ਚਲਿਆ ਗਿਆ, ਜਾਂ ਉਹਨਾਂ ਦੀ ਸਪੋਰਟ ਕਰਦੇ ਨੇ, ਕੋਈ ਕੰਪੇਨ ਕਰਦੇ ਨੇ, ਵਿਰੋਧਤਾ ਤਾਂ ਫਿਰ ਸਾਹਮਣੇ ਆ, ਕਿਸਾਨ ਤਾਂ ਸਾਹਮਣੇ ਝੰਡੇ ਲੈ ਕੇ ਆਉਣਗੇ ਜੀ, ਉਹਨਾਂ ਦਾ ਵਿਰੋਧ ਕਰਨਗੇ।
ਬਿਲਕੁਲ ਮਾਝਾ ਸਾਹਿਬ, ਤੁਸੀਂ ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਕੇ ਦੇਖੋ ਇਹਨਾਂ ਦੇ ਜਿਹੜੇ ਕੈਂਡੀਡੇਟ ਨੇ ਉਹਨਾਂ ਦੇ ਹਾਲਾਤ ਕੀ ਨੇ। ਮੈਂ ਇੱਕ ਗੱਲ ਕਹਿਣਾ, ਦੇਖੋ ਰਾਜਨੀਤਿਕ ਪਾਰਟੀ ਕੋਈ ਵੀ ਆ, ਰਾਜਨੀਤਿਕ ਲੀਡਰ ਕੋਈ ਵੀ ਹੈ, ਦੇਖੋ ਜੇ ਉਹ ਲੋਕਾਂ ਦੀ ਸੇਵਾ ਕਰਨਗੇ ਲੋਕ ਉਹਨਾਂ ਦਾ ਜੀ ਆਇਆਂ ਨੂੰ ਕਰਨ ਲਈ ਤਿਆਰ ਰਹਿੰਦੇ ਨੇ। ਜੇ ਉਹ ਲੋਕਾਂ ਦੇ ਹੱਕ ਦੇ ਵਿੱਚ ਗੱਲ ਨਹੀਂ ਕਰਨਗੇ, ਲੋਕਾਂ ਦੇ ਹੱਕਾਂ ਦੇ ਲਈ ਗੱਲ ਨਹੀਂ ਕਰਨਗੇ, ਉਹਨਾਂ ਦੀ ਲੜਾਈ ਨਹੀਂ ਲੜਨਗੇ, ਤਾਂ ਲੋਕ ਡਲੇ ਲੈ ਕੇ ਪਹਿਲਾਂ ਤਿਆਰ ਖੜ੍ਹੇ ਨੇ ਤੇ ਇਹਨਾਂ ਨੂੰ ਐਤਕੀ ਡਲੇ ਦਿਖਾਤੇ। ਹਜੇ ਤਾਂ ਸ਼ੁਰੂਆਤ ਹੈ, ਹਜੇ ਤਾਂ 2 ਮਹੀਨੇ ਪਏ ਨੇ ਪੰਜਾਬ ਦਾ ਜਿਹੜਾ ਗੇੜ ਸ਼ੁਰੂ ਹੋਣਾ ਹੈ, ਹਜੇ ਤਾਂ ਸ਼ੁਰੂਆਤ ਹੈ। ਹਜੇ ਤਾਂ ਇਹ ਨਹੀਂ ਪਤਾ ਲੋਕ ਇਹਨਾਂ ਨੂੰ ਜੂਹ ਤੋਂ ਬਾਹਰ ਛੱਡ ਕੇ ਆਇਆ ਕਰਨ ਵੀ ਭਾਈ ਇੱਥੇ ਤੱਕ ਜ਼ਮੀਨ ਸਾਡੀ ਆ, ਅਗਲੀ ਹੱਦ ਵਾਲੇ ਬਾਅਦ ਚ ਤੁਹਾਨੂੰ ਅੱਗੇ ਜਾ ਕੇ ਦੇਖਣਗੇ।
ਹਜੇ ਤਾਂ ਜਾਣੀ ਕਿ ਕੰਪੇਨ ਸਟਾਰਟ ਨਹੀਂ ਹੋਈ, ਪੂਰੀ ਸ਼ੁਰੂਆਤ ਨਹੀਂ ਹੋਈ, ਹਜੇ ਤਾਂ ਇੱਕ ਊਂ ਟ੍ਰੇਲਰ ਜਿਹਾ ਚੱਲ ਰਿਹਾ ਵੋਟਾਂ ਦਾ।
ਦੇਖੋ ਮੋਦੀ ਸਾਹਿਬ ਦੇ ਦਿਮਾਗ ਦੇ ਵਿੱਚ, ਅਮਿਤ ਸ਼ਾਹ ਦੇ ਦਿਮਾਗ ਦੇ ਵਿੱਚ ਜਾਂ ਪੰਜਾਬ ਦੀ ਜਿਹੜੀ ਲੀਡਰਸ਼ਿਪ ਆ ਬੀਜੇਪੀ ਦੀ, ਕਿਉਂਕਿ ਬਹੁਤ ਮੋਟੇ-ਮੋਟੇ ਦਿਮਾਗ ਵਾਲੇ ਇਹਨਾਂ ਦੇ ਹਰਜੀਤ ਸਿੰਘ ਗਰੇਵਾਲ ਵਰਗੇ ਵਿਚਾਰੇ ਇੱਥੇ ਬੈਠੇ ਨੇ, ਜਿਨ੍ਹਾਂ ਦੀ ਮੋਟੀ ਜਿਹੀ ਮੱਤ ਹੈ, ਮੈਂ ਸਿੱਧੀ ਜਿਹੀ ਪੰਜਾਬੀ 'ਚ ਗੱਲ ਕਹੂੰਗਾ, ਜਿਨ੍ਹਾਂ ਨੂੰ ਗੱਲ ਕਰਨ ਦਾ ਮੂੰਹ ਦਾ ਨਹੀਂ ਪਤਾ, ਸੁਰ ਦਾ ਨਹੀਂ ਪਤਾ। ਉਹ ਬੰਦੇ ਪੰਜਾਬ ਦੇ ਵਿੱਚ ਅੱਜ ਜਿਹੜੀ ਆਈਡੀਓਲੋਜੀ ਨੂੰ ਅਪਣਾਉਣਾ ਚਾਹੁੰਦੇ ਨੇ, ਉਹ 2027 ਦੀ ਤਿਆਰੀ ਕਰਨਾ ਚਾਹੁੰਦੇ ਨੇ। ਪਰ ਇਹ ਪੰਜਾਬ ਦੇ ਲੋਕ ਨੇ, ਇਹ ਪੰਜਾਬ ਦੇ ਕਿਸਾਨ ਨੇ ਜਿਹੜੇ ਤੁਹਾਨੂੰ ਮੂੰਹ ਤੋੜ ਜਵਾਬ ਦੇਣਗੇ। ਤੁਹਾਨੂੰ ਇੱਥੋਂ ਪੰਜਾਬ ਦੇ ਵਿੱਚ ਛੱਡੋ, ਤੁਹਾਨੂੰ ਇੰਡੀਆ 'ਚੋਂ ਵੀ ਬਾਹਰ ਕਰਕੇ ਦਿਖਾਉਣਗੇ। ਜਿਹੜੀ ਬੀਜੇਪੀ ਦੀ ਅਸਲ 'ਚ ਤਿਆਰੀ ਹੈ, ਉਹਨੂੰ ਨਾਕਾਮਯਾਬ ਕਰਨ ਦੇ ਵਿੱਚ ਪੂਰੇ ਲੋਕ ਪੂਰੇ ਅੱਜ ਦੀ ਘੜੀ ਪੂਰੇ ਤਿਆਰ ਨੇ।
ਬਿਲਕੁਲ, ਸਿਕੰਦਰ ਸਿੰਘ ਮਲੂਕਾ ਦਾ ਬੇਟਾ ਗੁਰਪ੍ਰੀਤ ਸਿੰਘ ਤੇ ਉਹਨਾਂ ਦੀ ਨੂੰਹ ਦੋਨੇ ਸ਼ਾਮਲ ਹੋਏ ਨੇ, ਪਰ ਸਿਕੰਦਰ ਸਿੰਘ ਮਲੂਕਾ ਹਜੇ ਪਰਦੇ ਪਿੱਛੇ ਨੇ। ਕੀ ਲੱਗਦਾ ਉਹਨਾਂ ਦੀ ਕੀ ਥਿੰਕਿੰਗ ਹੋ ਸਕਦੀ ਆ, ਕੀ ਸੋਚਣੀ ਹੋ ਸਕਦੀ ਆ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਰਹਿਣਗੇ ਜਾਂ ਉਹ ਵੀ ਬੀਜੇਪੀ 'ਚ ਛਾਲ ਮਾਰ ਸਕਦੇ ਨੇ?
ਮੈਨੂੰ ਸਮਝ ਨਹੀਂ ਲੱਗਦੀ ਜੀ, ਇੱਥੇ ਪੰਜਾਬ ਬਚਾਓ ਯਾਤਰਾ ਚਲਾ ਰਹੀ ਹੈ ਕਿ ਪਰਿਵਾਰ ਬਚਾਓ ਯਾਤਰਾ ਇਹਨਾਂ ਨੂੰ ਚਲਾਉਣੀ ਚਾਹੀਦੀ ਹੈ। ਇੱਕ ਪਾਸੇ ਤਾਂ ਇਹ ਪੰਜਾਬ ਬਚਾਓ ਯਾਤਰਾ ਕਰ ਰਹੇ ਨੇ, ਇਹਨਾਂ ਨੂੰ ਮੈਨੂੰ ਲੱਗਦਾ ਪੰਜਾਬ ਬਚਾਓ ਯਾਤਰਾ ਛੱਡ ਕੇ ਇਹਨਾਂ ਨੂੰ ਪਰਿਵਾਰ ਬਚਾਓ ਯਾਤਰਾ ਕਰ ਲੈਣੀ ਚਾਹੀਦੀ ਆ। ਕਿਉਂਕਿ ਕਹਿੰਦੇ ਨੇ, ਉਹਨੇ ਸਿਆਣੇ ਨੇ ਕਿਹਾ ਹੋਇਆ, ਉਹ ਫਿਲਮ ਦੇ ਵਿੱਚ, ਇੱਕ ਕਮੇਡੀ ਫਿਲਮ ਦੇ ਵਿੱਚ ਸੀਨ ਹੈ ਕਿ ਜਿਹੜੀ ਔਲਾਦ ਹੈ ਜੇ ਉਹ ਚੰਗੀ ਨਾ ਹੋਵੇ ਤਾਂ ਉਹਦਾ ਕੋਈ ਸਵਾਦ ਨਹੀਂ, ਮਾੜੀ ਔਲਾਦ ਨਾ ਮਜ਼ਾ ਨਾ ਸਵਾਦ। ਕਿਉਂਕਿ ਦੇਖੋ ਸੁੱਚਾ ਸਿੰਘ ਲੰਗਾਹ ਦੇ ਬੇਟੇ ਦੀ ਗ੍ਰਿਫਤਾਰੀ ਹੁੰਦੀ ਹੈ, ਇਹਨਾਂ ਦਾ ਬੇਟਾ, ਇਹਨਾਂ ਦੀ ਨੂੰਹ ਇਹਨਾਂ ਦੇ ਬਿਨਾਂ ਪੁੱਛੇ ਜਾਂਦੇ ਨੇ, ਇਹਨਾਂ ਦੇ ਪੁੱਛ ਕੇ ਜਾਂਦੇ ਨੇ। ਗੱਲ ਸਮਝ ਤੋਂ ਬਾਹਰ ਹੈ। ਪਿਛਲੇ ਤੁਸੀਂ ਜਦੋਂ ਲੋਕ ਸਭਾ ਸੀਐਮ ਸਾਹਿਬ ਭਗਵੰਤ ਮਾਨ ਇੱਥੋਂ ਚੋਣ ਲੜੇ ਸੀ 2019 ਵੇਲੇ, 2017 ਵੇਲੇ, ਉਦੋਂ ਢੀਂਡਸਾ ਸਾਹਿਬ ਤੇ ਢੀਂਡਸਾ ਸਾਹਿਬ ਦਾ ਬੇਟਾ ਤੁਸੀਂ ਦੇਖੋ ਅੱਡੋ ਅੱਡ ਚੋਣ ਲੜੇ ਨੇ, ਉਹਨਾਂ ਨੇ ਅੱਡ ਖੇਤਰੀ ਪਾਰਟੀ ਬਣਾ ਲਈ, ਵੱਡੇ ਢੀਂਡਸਾ ਸਾਹਿਬ ਦਿੱਲੀ ਜਾ ਕੇ ਬਹਿ ਗਏ। ਉਹ ਯਾਰ, ਜਿਨ੍ਹਾਂ ਦੇ ਅੱਜ ਧੀ ਪੁੱਤ ਨਹੀਂ ਜਿਨ੍ਹਾਂ ਦੇ ਕਹਿਣੇ 'ਚ ਹੈਗੇ, ਤਾਂ ਉਹ ਸਵਾਹ ਇਸ ਰਾਜਨੀਤੀਆਂ ਦੇ ਰਾਹੀਂ ਤੁਹਾਡੀ ਸੇਵਾ ਕਰ ਲੈਣਗੇ? ਕਦੇ ਤੁਹਾਡੀ ਸੇਵਾ ਨਹੀਂ ਕਰ ਸਕਦੇ। ਇਹ ਲੋਕ ਸਿਰਫ ਆਪਦੀ ਸੇਵਾ ਕਰਨ ਤੇ ਲੱਗੇ ਹੋਏ ਨੇ, ਆਪਦੀ ਸੇਵਾ ਨੂੰ ਚਮਕਾਉਣ ਤੇ ਲੱਗੇ ਹੋਏ ਨੇ।
ਬਿਲਕੁਲ। ਬਾਕੀ ਜਿਹੜੇ ਬਦਲ ਰਹੇ ਨੇ, ਪਾਰਟੀਆਂ ਬਦਲ ਰਹੇ ਨੇ, ਕੀ ਲੱਗਦਾ ਤੁਹਾਨੂੰ ਲੋਕ ਐਕਸੈਪਟ ਕਰਨਗੇ ਉਹਨਾਂ ਨੂੰ, ਲੋਕ ਉਹਨਾਂ ਨੂੰ ਉਹਨਾਂ ਦੇ ਹੱਕ 'ਚ ਵੋਟਾਂ ਪਾਉਣਗੇ, ਕੀ ਕਰਨਗੇ, ਕਿਵੇਂ ਦਾ ਲੱਗਦਾ ਤੁਹਾਨੂੰ?
ਮਾਝਾ ਸਾਹਿਬ, ਤੁਹਾਨੂੰ ਲੱਗਦਾ ਵੀ ਇਹ ਪਾਰਟੀ ਬਦਲ ਰਹੇ ਨੇ? ਪਾਰਟੀ ਉਹੀ ਹੈ। ਬੀਜੇਪੀ ਦਾ ਦੂਜਾ ਨਾਮ ਅਕਾਲੀ ਦਲ ਹੈ, ਅਕਾਲੀ ਦਾ ਨਾਮ ਦੂਜਾ ਨਾਮ ਬੀਜੇਪੀ ਹੈ, ਕਿਉਂਕਿ ਸ਼ਕਤੀਮਾਨ ਹੀ ਗੰਗਾਧਰ ਹੈ। ਇਹ ਪਾਰਟੀ ਨਹੀਂ ਬਦਲੀ ਜਾਂਦੀ, ਇੱਕ ਸਿਰਫ ਇਹਨਾਂ ਦਾ ਡੀਐਨਏ ਚੇਂਜ ਕੀਤਾ ਜਾਂਦਾ ਰਾਜਨੀਤੀ ਦਾ, ਜਿਹੜਾ ਰਾਜਨੀਤੀ
ਨਹੀਂ, ਫਿਰ ਅਲਾਈਅੰਸ ਕਰ ਲੈਂਦੇ ਇਹ, ਫਿਰ ਅਲਾਈਅੰਸ ਕਰ ਲੈਂਦੇ ਜਿਵੇਂ ਤੁਸੀਂ ਗੱਲਬਾਤ
ਹੋਣਾ ਸੀ। ਜੇ ਇਸ ਤਰ੍ਹਾਂ ਅਲਾਈਅੰਸ ਹੁੰਦਾ, ਹੋ ਸਕਦਾ ਜਲੰਧਰ ਦੇ ਵਿੱਚ ਰਿੰਕੂ ਨਾ ਆਉਂਦਾ, ਹੋ ਸਕਦਾ ਜਿਹੜੇ ਤਿੱਖੇ ਬਿਆਨ ਸੀਗੇ ਬਿੱਟੂ ਜੀ ਦੇ ਲੁਧਿਆਣੇ ਦੇ ਵਿੱਚੋਂ, ਕਿਉਂਕਿ ਅਮਿਤ ਸ਼ਾਹ ਨੂੰ ਉਹਨਾਂ ਨੇ ਪਹਿਲਾਂ ਫੋਨ ਕਰਕੇ ਪੁੱਛਿਆ ਵੀ ਜੇ ਬਾਦਲਾਂ ਨਾਲ ਤੁਹਾਡਾ ਅਲਾਈਅੰਸ ਨਹੀਂ ਹੁੰਦਾ ਤਾਂ ਮੈਂ ਤੁਹਾਡੇ ਨਾਲ ਚੱਲ ਸਕਦਾ, ਅਦਰਵਾਈਜ਼ ਨਹੀਂ। ਉਹ ਕਹਿੰਦੇ ਵੀ ਸਾਡਾ ਅਲਾਈਅੰਸ ਨਹੀਂ ਹੋ ਰਿਹਾ, ਤਾਂ ਅਗਲੇ ਦਿਨ ਹੀ ਬਿੱਟੂ ਨੇ ਉੱਧਰ ਛਾਲ ਮਾਰਤੀ। ਪਰ ਹੁਣ ਬਿੱਟੂ ਨੂੰ ਵਿਚਾਰੇ ਨੂੰ ਕੀ ਸਮਝ ਆਵੇ ਵੀ ਇਹਨਾਂ ਦਾ ਜਿਹੜਾ ਰਾਜਨੀਤਿਕ ਖੂਨ ਹੁੰਦਾ, ਉਹਦਾ ਡੀਐਨਏ ਚੇਂਜ ਕਰਕੇ ਇਹਨਾਂ ਨੂੰ ਅਕਾਲੀ ਦਲ ਨਹੀਂ, ਅਕਾਲੀ ਪਾਰਟੀ ਉਹੀ ਹੈ, ਸਿਰਫ ਇੱਕ ਨਾਮ ਚੇਂਜ ਕੀਤਾ ਹੈ। ਇਹਨਾਂ ਨੂੰ ਉੱਥੇ ਹੀ ਲਿਆਂਦਾ ਜਾ ਰਿਹਾ ਹੈ। ਤੁਸੀਂ ਇੱਕ ਚੀਜ਼ ਦੇਖੋ, ਸੁੱਚਾ ਸਿੰਘ ਲੰਗਾਹ ਦੇ ਬੇਟੇ ਦੀ ਗ੍ਰਿਫਤਾਰੀ ਹੋਈ ਹੈ ਤੇ ਅੱਜ ਤੋਂ ਪਹਿਲਾਂ ਕਿਉਂ ਨਾ ਹੋ ਗਈ? ਉਹ ਚੋਣਾਂ ਦੇ ਨੇੜੇ ਕਿਉਂ ਆ ਗਈ? ਸਪੋਜ਼ ਕਰੋ ਚਲੋ ਕਿਸੇ ਦਾ ਧੀ ਪੁੱਤ ਅੱਜ ਨਸ਼ਾ ਕਰਦਾ, ਉਹ ਪਹਿਲਾਂ ਵੀ ਕਰਦਾ ਹੋਣਾ, ਉੱਥੇ ਪੰਜ ਮੁੰਡਿਆਂ ਤੇ ਇੱਕ ਕੁੜੀ ਦੇ ਨਾਲ ਜਾ ਕੇ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ। ਤੁਸੀਂ ਇਸ ਗੱਲ ਨੂੰ ਸਮਝੋ, ਇਹ ਗੱਲ ਕਿੱਥੇ ਜਾਂਦੀ ਹੈ, ਕਿਉਂਕਿ ਦੇਖੋ ਜਿਹੜੇ ਬੰਦੇ ਨੇ ਰੈਂਡੀ ਨੇ ਬਿਆਨ ਦਿੱਤਾ ਸੀ, ਉਹਦੇ ਬੇਟੇ ਨੂੰ ਪਹਿਲਾਂ ਫਸਾਇਆ ਗਿਆ, ਉਹਨੂੰ ਉਹਦੇ ਗੇਟ 'ਚ ਲੈ ਕੇ। ਇਹ ਇਹਨਾਂ ਦੇ ਧੀਆਂ ਪੁੱਤਾਂ ਦੇ ਰਾਹੀਂ ਆਪਣੀ ਕਿੜ ਕੱਢਦੇ ਨੇ, ਉਹਨਾਂ ਦੇ ਪਰਚੇ ਕਰਾਉਂਦੇ ਨੇ, ਅੰਦਰ ਦਿੰਦੇ ਨੇ, ਫਿਰ ਬੀਜੇਪੀ 'ਚ ਲੈ ਜਾਂਦੇ ਨੇ। ਅੱਜ ਲੋਕਤੰਤਰ ਦਾ ਜਿਹੜਾ ਘਾਣ ਹੈ ਪੂਰੇ ਦੇਸ਼ 'ਚ ਬੀਜੇਪੀ ਕਰਨ ਤੇ ਲੱਗੀ ਹੋਈ ਆ। ਇਹ ਆਪਣੀ 2027 ਦੀ ਤਿਆਰੀ, ਇਹ ਤਾਂ ਇਹਨਾਂ ਨੂੰ ਕਲੀਅਰ ਪਤਾ ਹੈ ਵੀ ਪੰਜਾਬ ਦੇ ਵਿੱਚੋਂ ਸਾਨੂੰ ਲੋਕ ਮੂੰਹ ਨਹੀਂ ਲਾਉਂਦੇ, ਪਰ ਫਿਰ ਵੀ ਇਹ ਆਪਣਾ ਅੱਗੇ ਦਾ ਪੜਾਅ ਤਿਆਰ ਕਰਨ ਲੱਗੀ ਹੋਈ ਆ ਬੀਜੇਪੀ।
ਠੀਕ ਹੈ। ਜਿਹੜੇ ਲੀਡਰ ਵੀ ਸ਼ਾਮਲ ਹੋ ਰਹੇ ਨੇ ਪੰਜਾਬ ਦੇ ਲੀਡਰ, ਕਿਉਂਕਿ ਪੰਜਾਬ ਦੇ ਲੀਡਰਾਂ ਨੂੰ ਹੁਣ ਲੱਗਦਾ ਕਿ ਬੀਜੇਪੀ ਦਾ ਵਿਰੋਧ ਹੋ ਰਿਹਾ ਜੀ, ਇੱਥੇ ਪਿੰਡਾਂ 'ਚ ਵਿਰੋਧ ਹੋ ਰਿਹਾ, ਲਗਾਤਾਰ ਚੱਲ ਰਿਹਾ, ਫਿਰ ਉਹ ਸ਼ਾਮਲ ਕਿਉਂ ਹੋ ਰਹੇ ਨੇ? ਕੀ ਲੱਗਦਾ ਉਹਨਾਂ ਨੂੰ 27 ਤੇ ਨਿਗਾਹ ਮਾਰਨ ਵੀ ਕੀ ਪਤਾ ਉਦੋਂ ਨੂੰ ਸਿਸਟਮ ਆ ਜਿਹੜਾ ਸਾਰਾ ਸੈੱਟ ਹੋ ਜੇ?
ਮਾਝਾ ਸਾਹਿਬ, ਤੁਸੀਂ ਇੱਕ ਗੱਲ ਦਾ ਧਿਆਨ ਰੱਖਿਓ, ਕਦੇ ਵੀ ਭਾਵੇਂ ਰਾਜਨੀਤਿਕ ਪਾਰਟੀ ਕਾਂਗਰਸ ਹੈ, ਭਾਵੇਂ ਆਮ ਆਦਮੀ ਪਾਰਟੀ ਹੈ, ਭਾਵੇਂ ਹੋਰ ਕੋਈ ਵੀ ਪਾਰਟੀ ਹੈ, ਇਹਨਾਂ ਪਾਰਟੀਆਂ ਦੇ ਵਿੱਚੋਂ ਕੋਈ ਵੀ ਲੀਡਰ ਛੱਡ ਕੇ ਜੇ ਬੀਜੇਪੀ 'ਚ ਜਾਂਦਾ ਨਾ, ਤਾਂ ਸਾਡੇ ਜਿਹੜੇ ਪੰਜਾਬ ਦੇ ਲੋਕ ਨੇ, ਸਾਡੇ ਜਿਹੜੇ ਪੰਜਾਬ ਦੇ ਲੋਕ ਨੇ, ਇਹਨਾਂ ਦੇ ਨਾਮ ਦੇ ਮਗਰੋਂ ਲੀਡਰ ਨਾਂ ਦਾ ਸ਼ਬਦ ਹਟਾ ਦੇਣਗੇ।
ਠੀਕ ਹੈ।
ਇਹਨਾਂ ਨੂੰ ਕਿਸੇ ਨੇ ਵਰਕਰ ਨਹੀਂ ਕਿਹਾ ਕਰਨਾ, ਕਿਉਂਕਿ ਬੀਜੇਪੀ ਨੇ ਜਿਹੜਾ ਸਾਡੇ ਕਿਸਾਨਾਂ ਦਾ, ਸਾਡੇ ਲੋਕਾਂ ਦਾ, ਨੋਟਬੰਦੀ ਕਰਕੇ ਸਾਡੇ ਵਪਾਰੀਆਂ ਦਾ, GST ਲਾ ਕੇ ਸਾਡੇ ਸਾਰੇ ਵਰਗਾਂ ਦਾ ਖਾਤਮਾ ਕੀਤਾ, ਹੌਲੀ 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 ਸਾਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹਦਾ ਜਵਾਬ ਅਸੀਂ ਵੋਟਾਂ ਦੇ ਰਾਹੀਂ ਇਹਨਾਂ ਨੂੰ ਪੰਜਾਬ ਛੱਡੋ, ਇੰਡੀਆ ਦੇ ਵਿੱਚੋਂ ਬਾਹਰ ਕਰਾਂਗੇ। ਕੋਈ ਗੱਲ ਨਹੀਂ, ਦਿਨ ਆ ਗਏ ਇਹਨਾਂ ਦੇ।
ਬਿਲਕੁਲ ਜੀ, ਇੱਕ ਪਾਸੇ ਵੱਡੇ ਵੱਡੇ ਲੀਡਰ, ਵੱਡੇ ਵੱਡੇ ਆਫੀਸਰ ਬੀਜੇਪੀ 'ਚ ਸ਼ਾਮਲ ਹੋ ਰਹੇ ਨੇ ਅਤੇ ਦੂਜੇ ਪਾਸੇ ਜਿਹੜੀ ਆਵਾਜ਼ ਆ, ਜਿਹੜੀ ਪੰਜਾਬ ਦੀ ਆਵਾਜ਼ ਆ, ਉਹ ਕਹਿ ਰਹੇ ਨੇ ਕਿ ਬੀਜੇਪੀ ਨੇ ਨੁਕਸਾਨ ਕੀਤਾ, ਬੀਜੇਪੀ ਨੂੰ ਪੰਜਾਬ ਦੇ ਕਿਸਾਨ ਮੂੰਹ ਨਹੀਂ ਲਗਾਉਣਗੇ, ਬੀਜੇਪੀ ਦੀ ਪੰਜਾਬ ਦੇ ਵਿੱਚ ਜਿੱਤ ਨਹੀਂ ਹੋ ਸਕਦੀ, ਨਹੀਂ ਪੈਰ ਪਸਾਰ ਸਕਦੀ ਬੀਜੇਪੀ। ਅਤੇ ਹੁਣ ਦੇਖਣਾ ਹੋਵੇਗਾ ਕਿ ਸਿਕੰਦਰ ਸਿੰਘ ਮਲੂਕਾ ਦੇ ਪਰਿਵਾਰ, ਉਹਨਾਂ ਦਾ ਬੇਟਾ ਗੁਰਪ੍ਰੀਤ ਸਿੰਘ, ਪਰਮਪਾਲ ਕੌਰ ਉਹਨਾਂ ਦੀ ਨੂੰਹ ਆ, ਉਹ ਬੀਜੇਪੀ 'ਚ ਸ਼ਾਮਲ ਹੋਏ ਨੇ ਕਿ ਕਿਸ ਮਨਸਾ ਦੇ ਨਾਲ ਸ਼ਾਮਲ ਹੋਏ ਨੇ ਅਤੇ ਪੰਜਾਬ ਸਰਕਾਰ ਉਹਨਾਂ ਦਾ ਅਸਤੀਫਾ ਮਨਜ਼ੂਰ ਕਦੋਂ ਕਰੇਗੀ, ਇਹ ਵੱਡੇ ਸਵਾਲ ਨੇ। ਸੋ ਦੇਖਣਾ ਹੋਵੇਗਾ ਕਿ ਮੁੱਖ ਮੰਤਰੀ ਪੰਜਾਬ ਨੇ ਜਿਹੜੇ ਸਟੇਟਮੈਂਟ ਦਿੱਤੀ ਆ ਕਿ ਕਿਵੇਂ ਦੀ ਕੋਈ ਕਾਰਵਾਈ ਹੁੰਦੀ ਆ ਜਾਂ ਅਸਤੀਫਾ ਮਨਜ਼ੂਰ ਹੁੰਦਾ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV.